ਦੋਸਤੋ, ਅਕਸਰ ਹੀ ਭੈਣ ਭਰਾ ਦਾ ਰਿਸ਼ਤਾ ਉਹ ਰਿਸ਼ਤਾ ਹੁੰਦਾ ਏ ਜੋ ਕਿ ਇੱਕ ਦੂਜੇ ਨੂੰ ਲੋੜ ਪੈਣ ਤੇ ਮਾਂ-ਪਿਓ ਦਾ ਰਿਸ਼ਤਾ ਵੀ ਨਿਭਾਉਂਦੇ ਨੇ। ਪਰ ਹੁਣ ਇੱਕ ਭਰਾ ਤੇ ਚਾਰ ਭੈਣਾਂ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਸੋਫੇ ਤੇ ਬੈਠੀਆਂ ਔਰਤਾਂ ਨੂੰ ਕੁਝ ਦਿੰਦਾ ਦਿਖਾਈ ਦੇ ਰਿਹਾ ਏ। ਦਰਅਸਲ ਇਹ ਸਾਰੇ ਰਿਸ਼ਤੇ ਵਿੱਚ ਭੈਣ ਭਰਾ ਨੇ ਅਤੇ ਇਸ ਵੀਰ ਦੀਆਂ ਚਾਰ ਭੈਣਾਂ ਨੇ ਅਤੇ ਇਹ ਵੀਰ ਆਪਣੀਆਂ ਭੈਣਾਂ ਲਈ ਸੋਨੇ ਦੇ ਟੌਪਸ ਲੈ ਕੇ ਆਉਂਦਾ ਏ ਅਤੇ ਚਾਰਾਂ ਨੂੰ ਇਕੱਠੀਆਂ ਬਿਠਾ ਕੇ ਫੜਾ ਦਿੰਦਾ ਏ। ਸੋ ਇੱਕ ਪਾਸੇ ਕੁਝ ਭੈਣ ਭਰਾ ਇਹੋ ਜਿਹੇ ਹੁੰਦੇ ਨੇ ਜੋ ਕਿ ਜਾਇਦਾਦ ਕਰਕੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ ਅਤੇ ਇੱਕ ਦੂਜੇ ਦੀ ਖੁਸ਼ੀ ਗਮੀ ਤਾਂ ਕੀ ਮਰਨ ਜੰਮਣ ਤੱਕ ਆਉਣਾ ਜਾਣਾ ਬੰਦ ਕਰ ਦਿੰਦੇ ਨੇ। ਪਰ ਉੱਥੇ ਹੀ ਦੂਜੇ ਪਾਸੇ ਕੁਝ ਇਹੋ ਜਿਹੇ ਭੈਣ ਭਰਾ ਵੀ ਹੁੰਦੇ ਨੇ, ਜਿਵੇਂ ਕਿ ਇਸ ਵੀਰ ਨੇ ਆਪਣੀਆਂ ਚਾਰਾਂ ਭੈਣਾਂ ਨੂੰ ਬਰਾਬਰ ਰੱਖਿਆ, ਆਪਣੀ ਕਿਸੇ ਵੀ ਭੈਣ ਨੂੰ ਘੱਟ ਨਹੀਂ ਸਮਝਿਆ। ਸੋ ਪ੍ਰਮਾਤਮਾ ਕਰੇ ਹਰ ਇੱਕ ਭੈਣ ਨੂੰ ਇਹੋ ਜਿਹਾ ਵੀਰ ਮਿਲੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।